ਨਾਭਾ ਦੇ ਨੇੜਲੇ ਪਿੰਡ ਮੰਡੌਰ ਵਿੱਚ ਇੱਕ ਮਕਾਨ ਦੀ ਛੱਤ ਡਿੱਗਣ ਕਾਰਨ ਇੱਕ ਪਰਿਵਾਰ ਦੇ ਪੰਜ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਜ਼ਖਮੀਆਂ ਵਿੱਚ ਪ੍ਰਵਾਸੀ ਪਰਿਵਾਰ ਦੇ ਰਮੇਸ਼ ਨਾਮੀ ਤੇ ਉਸਦੀ ਪਤਨੀ, ਪੁੱਤਰ ਤੇ ਇੱਕ ਪੁੱਤਰੀ ਸ਼ਾਮਲ ਹੈ। ਇਹਨਾਂ ਨੂੰ ਨਾਭਾ ਦੇ ਹਸਪਤਾਲ ਦਾਖਲ ਕਰਵਾਇਆ ਗਿਆ, ਜਿਨ੍ਹਾਂ ਦੀ ਹਾਲਤ ਗੰਭੀਰ ਦੇਖਦਿਆਂ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ ਗਿਆ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਪ੍ਰਵਾਸੀ ਪਰਿਵਾਰ ਪਿਛਲੇ 2 ਜਾਂ 3 ਮਹੀਨਿਆਂ ਤੋਂ ਇੱਥੇ ਰਹਿਣ ਲੱਗਿਆ ਸੀ। ਛੱਤ ਗਾਡਰ ਬਾਲਿਆਂ ਵਾਲੀ ਸੀ। ਸਵੇਰੇ ਲਗਭਗ 5 ਵਜੇ ਸੁੱਤੇ ਪਏ ਪਰਿਵਾਰ ਤੇ ਮਕਾਨ ਦੀ ਛੱਤ ਡਿੱਗ ਪਈ ਤੇ ਸਾਰੇ ਮੈਂਬਰ ਛੱਤ ਦੇ ਮਲਬੇ ਹੇਠ ਦਬ ਗਏ। ਪਿੰਡ ਵਾਸੀਆਂ ਨੇ ਦੱਸਿਆ ਕਿ ਛੱਤ ਡਿੱਗਣ ਦੇ ਖੜਾਕੇ ਤੋਂ ਬਾਅਦ ਆਸ-ਪਾਸ ਦੇ ਲੋਕਾਂ ਨੇ ਤੁਰੰਤ ਸਹਾਇਤਾ ਕੀਤੀ ਤੇ ਪਰਿਵਾਰ ਨੂੰ ਛੱਤ ਦੇ ਥੱਲੋਂ ਕੱਢਿਆ ਤੇ ਹਸਪਤਾਲ ਇਲਾਜ ਲਈ ਭੇਜਿਆ ਗਿਆ।
ਇਹ ਅੱਜ ਜੀ ਸਵੇਰੇ ਕਰੀਬ 5 ਕੁ ਵਜੇ ਦੀ ਗੱਲ ਹੈ। ਇਹ ਪ੍ਰਵਾਸੀ ਉਰੇ ਇੱਕ ਸਾਡੇ ਬੰਦੇ ਰਹਿੰਦੇ ਸੀ, 2 ਕੁ ਮਹੀਨੇ ਤੋਂ ਹੀ ਤਕਰੀਬਨ ਇਹ ਉਰੇ ਰਿਹਾਇਸ਼ ਕਰੀ ਹੈ ਇਸ ਕਮਰੇ ਦੇ ਵਿੱਚ ਉਹਨਾਂ ਨੇ। ਮੀਂਹ ਦੇ ਕਾਰਨ ਤੁਸੀਂ ਜਿਵੇਂ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ ਵੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਸ ਸਵੇਰੇ 5 ਵਜੇ ਜੀ ਉਹ ਪਏ, ਇੱਕਦਮ ਪਿਆ ਸਰ ਸੁੱਤਾ ਪਿਆ ਪਰਿਵਾਰ ਦੱਬ ਲਿਆ। ਜਦੋਂ ਉਰੇ ਹਫੜਾ ਦਫੜੀ ਮੱਚੀ ਤਾਂ ਆਂਢ ਗੁਆਂਢ ਨੇ ਫਟਾਫਟ ਆ ਕੇ ਉਹਨਾਂ ਨੂੰ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਨੂੰ ਫੋਨ ਕਰਕੇ ਜੀ ਆਪਣੇ ਨਾਭੇ ਹੌਸਪੀਟਲ ਭੇਜਿਆ। ਉੱਥੋਂ ਉਹਨਾਂ ਨੂੰ ਜੇਰੇ ਇਲਾਜ ਲਈ ਵਿਚਾਰਿਆਂ ਨੂੰ, ਉਹਨਾਂ ਦੀ ਕੰਡੀਸ਼ਨ ਠੀਕ ਨਹੀਂ ਸੀ, ਰਜਿੰਦਰਾ ਹਸਪਤਾਲ ਵਿਖੇ ਰੈਫਰ ਕਰਤਾ। ਹੁਣ ਅਸੀਂ ਚੱਲੇ ਹਾਂ ਉੱਥੇ ਜਾ ਕੇ।
ਕਿੰਨੇ ਕਿੰਨੇ ਜਣੇ ਸੀਗੇ?
ਇਹ ਪੰਜ ਜੀ ਨੇ ਜੀ, ਤਿੰਨ ਬੱਚੇ ਨੇ ਉਹਨਾਂ ਦੇ, ਦੋ ਬੇਟੇ ਨੇ, ਇੱਕ ਬੇਟੀ ਹੈ ਅਤੇ ਦੋਨੇ ਜੀ ਉਹ ਆਪਣੇ ਹਾਲਤ ਉਹਨਾਂ ਦੀ ਗੰਭੀਰ ਹੈ। ਪਰਮਾਤਮਾ ਕਿਰਪਾ ਕਰੇ ਉਹਨਾਂ ਦੀ ਜਾਨ ਹੈ ਜਿਹੜੀ ਵਿਚਾਰਿਆਂ ਦੀ ਬਚ ਸਕੇ।
ਕੀ ਲੱਗਦਾ, ਲਗਾਤਾਰ ਜਿਵੇਂ ਤੁਹਾਡੇ ਪਿੰਡ ਕਾਫੀ ਘਰ ਢਹੇ ਨੇ ਤੇ ਇੱਕ ਹੁਣ ਹਾਦਸਾ ਵਾਪਰਿਆ ਨੇ?
ਬੜੀ ਦੁਖਦਾਈ ਘਟਨਾ ਜੀ। ਦੇਖੋ, ਕੁਦਰਤ ਦੀ ਕਰੋਪੀ ਹੈ, ਇਹਦੇ ਮੂਹਰੇ ਹੁਣ ਆਪਾਂ ਕੁਦਰਤ ਦੇ ਅੱਗੇ ਕੁਛ ਨਹੀਂ ਕਰ ਸਕਦੇ ਹੈਗੇ। ਜਿੰਨੇ ਜੋਗੇ ਨੇ ਹਰ ਇੱਕ ਬੰਦਾ ਵਾਹ ਲਾਉਂਦਾ ਇੱਕ ਦੂਜੇ ਦੀ ਮਦਦ ਕਰਨ ਦੇ ਲਈ, ਪਰ ਜੋ ਕੁਦਰਤ ਦੀ ਕਰੀ ਹੈ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ ਹੈ ਜੀ।
ਇਹ ਪ੍ਰਵਾਸੀ ਕੀ ਕੰਮ ਕਰਦੇ ਸੀ?
ਇਹ ਦਿਹਾੜੀ ਮਜ਼ਦੂਰੀ ਦੇ ਕੰਮ ਕਰਦਾ ਸੀ ਜੀ ਪਿੰਡ ਦੇ ਵਿੱਚ। ਅਸੀਂ ਹਸਪਤਾਲ 'ਚ ਨੇ, ਰਜਿੰਦਰਾ ਹਸਪਤਾਲ, ਸਾਨੂੰ ਪਤਾ ਲੱਗਿਆ ਵੀ ਹਜੇ ਫਿਲਹਾਲ ਉਹਨਾਂ ਨੂੰ ਉੱਥੇ ਐਡਮਿਟ ਨਹੀਂ ਕੀਤਾ ਗਿਆ, ਕੋਈ ਦੇਖ ਰੇਖ ਨਹੀਂ ਉਹਨਾਂ ਦੀ ਹੋ ਰਹੀ।
ਉਦੋਂ ਤਾਂ ਜੀ ਬਹੁਤ ਬੁਰੇ ਹਾਲਾਤ ਤੇ, ਕਿਉਂਕਿ ਕੋਈ ਖੋਲ੍ਹਣ ਵਾਲਾ ਅੰਦਰੋਂ ਕੁੰਡਾ ਵੀ ਨਹੀਂ ਸੀਗਾ ਜੀ ਬਾਹਰ ਵੀ ਕੋਈ ਖੋਲ੍ਹ ਸਕੇ। ਉੱਪਰੋਂ ਕੰਧ ਟੱਪ ਕੇ ਕੁੰਡਾ ਖੋਲ੍ਹਿਆ ਗਿਆ। ਫਿਰ ਉਹ ਪੰਜੇ ਦੇ ਪੰਜੇ ਜੀ ਮਤਲਬ ਵਿੱਚ ਦੱਬੇ ਪਏ ਸੀ ਮਿੱਟੀ ਦੇ। ਤਿੰਨ ਬੱਚਿਆਂ ਨੂੰ ਤਾਂ ਸੁਰਤ ਨਹੀਂ ਸੀਗੀ, ਬੇਹੋਸ਼ ਸੀਗੇ। ਇੱਕ ਉਹਦੇ ਜਿਹੜਾ ਉਹਨਾਂ ਦਾ ਬਾਪ ਹੈ, ਉਹ ਮਤਲਬ ਸਿਰ 'ਚ ਗੰਭੀਰ ਸੱਟ ਸੀਗੀ ਉਹਦੇ, ਉਹ ਮਤਲਬ ਔਲੀਆਂ ਬੋਲੀਆਂ ਗੱਲਾਂ ਕਰਦੀ ਸੀਗੀ ਜਿਹੜੀ ਉਹਨਾਂ ਦੀ ਪਤਨੀ ਹੈ ਜੀ। ਬਹੁਤ ਬੁਰੀ ਹਾਲਤ ਸੀਗੀ ਜੀ ਉਹਨਾਂ ਦੀ। ਬਹੁਤ ਵੱਡਾ ਹਾਦਸਾ ਹੋ ਜਾਂਦਾ ਜੀ ਇਹ ਤਾਂ। ਵਿਚਾਰੇ ਬਸ ਹੁਣ ਅੱਗੇ ਜਾ ਕੇ ਜੇ ਇਲਾਜ ਹੋਊ ਤਾਂ ਬਚਣਗੇ ਜੀ, ਉਹ ਬਹੁਤ ਗੰਭੀਰ ਹੈ।
ਤੇ ਅਸੀਂ ਹੇਠ ਦੱਬੇ ਵੀ ਦੇਖੇ ਨੇ ਜੀ, ਆ ਕੇ ਕੱਢੇ ਨੇ ਗਦਾ ਗਦ 5:15 ਵਜੇ ਲਾ ਲਾ ਚ 5:15। ਇੱਥੇ ਮੌਕੇ 'ਤੇ ਇੱਕ ਤਾਂ ਮੁੰਡਾ ਸੀ ਤਾਰਾ ਸਿੰਘ, ਇੱਕ ਆਹ ਮੁੰਡਾ ਤੇ ਗਵਾਂਢੀ ਜੱਗੀ, ਮੈਂ, ਬਾਕੀ ਹੋਰ ਬਥੇਰੇ ਆ ਗਏ ਤੇ ਗੱਲਾਂ ਗਵਾਂਢੀ ਸਾਰੇ। ਹਾਂ ਜੀ, ਥੱਲੇ ਦੱਬੇ ਹੋਏ ਤੇ ਲੈ ਗਏ ਗਦਾ ਗਦ। ਹੁਣ ਕਹਿੰਦੇ ਖਰਾਬ ਹੈ, ਮੱਥੇ ਮੁੱਥੇ 'ਚ ਲੱਗੀਆਂ ਵੇ ਤੇ ਖੂਨ ਉਹਦੇ ਬਈਏ ਦੇ ਵੀ ਆ ਰਿਹਾ ਤੇ ਉਹਨਾਂ ਦੇ ਵੀ ਹੁਣ ਮੜਾ ਰਿਹਾ ਸੀ। ਗਾਡਰ ਸਾਰੀ ਛੱਤ ਡਿੱਗ ਪਈ। ਹਾਂ, ਹੁਣ ਹੋਰ ਸੜਕ 'ਤੇ ਮੈਂ ਫਿਰ ਰਿਹਾ ਸੀ, ਪਰਾਂ ਨੂੰ ਜਾਂਦਾ ਸੀ ਵੀ ਗੇੜਾ ਲਿਆ ਮੈਂ, ਜਿਵੇਂ ਆਪਾਂ ਫਿਰਨ ਵਗ ਜਾਂਦੇ ਹਾਂ।
ਘਟਨਾ ਵਾਪਰ ਗਈ।
ਸੀ ਤਾਂ ਦਿਨ ਚਿੱਟਾ। ਇੱਥੇ ਇੱਕ ਲੜਕੀ ਮੰਦਰ ਤੇ ਮੱਥਾ ਟੇਕ ਕੇ ਸੀ, ਉਹ ਜਾ ਰਹੀ ਸੀ, ਉਹਨੇ ਇੱਥੇ ਕੂਕਾਂ ਮਾਰਦੀਆਂ, ਮੈਂ ਭੱਜਿਆ ਪਿੱਛਾਂ ਤੇ ਇੱਧਰ ਇਹ ਗੁਆਂਢੀ ਭੱਜੇ।
ਰੌਲਾ ਪੈਣ ਤੇ ਤੁਸੀਂ ਨਾਲ ਦੀ ਨਾਲ ਮਦਦ ਕੀਤੀ?
ਜਦੇ ਨਾਲ ਹੀ ਮਦਦ ਕੀਤੀ ਸਾਰਿਆਂ ਨੇ।